ਬੀਤੇ ਦਿਨੀ ਪੰਜਾਬ ਦੇ ਸਾਬਕਾ DGP ਮੁਹੱਮਦ ਮੁਸਤਫ਼ਾ ਦੇ ਬੇਟੇ ਦੀ ਅਚਨਚੇਤ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਖੂਬ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਹ ਨੌਜਵਾਨ ਹੋਰ ਕੋਈ ਨਹੀਂ ਬਲਕਿ ਅਕਿਲ ਅਖਤਰ ਹੈ, ਜੋ ਕਿ ਜਿਸ ਦੇ ਵੱਲੋਂ ਵੀਡੀਓ ਦੇ ਵਿੱਚ ਇਲਜ਼ਾਮ ਆਪਣੇ ਹੀ ਪਿਤਾ ਮੁਹੰਮਦ ਮੁਸਤਫ਼ਾ ਦੇ ਉੱਤੇ ਲਗਾਏ ਜਾਂਦੇ ਨੇ। ਜਿਸ ਤੋਂ ਬਾਅਦ ਇਸ ਪੂਰੇ ਮਾਮਲੇ ਤੇ ਕਾਫੀ ਸਿਆਸੀ ਪੱਖ ਵੀ ਦੇਖਣ ਨੂੰ ਮਿਲੇ ਨੇ। ਉੱਥੇ ਹੀ ਇੱਕ ਵਿਅਕਤੀ ਜੋ ਕਿ ਦਾਅਵਾ ਕਰ ਰਿਹਾ ਹੈ ਕਿ ਉਹ ਮੁਹੰਮਦ ਮੁਸਤਫ਼ਾ ਦਾ ਗਵਾਂਢੀ ਹੈ, ਉਸ ਦੇ ਵੱਲੋਂ ਮਾਮਲਾ ਵੀ ਦਰਜ ਕਰਾ ਲਿਆ ਗਿਆ ਹੈ ਤੇ ਇਸ ਪੂਰੇ ਮਾਮਲੇ ਦੇ ਵਿੱਚ ਇੱਕ SIT ਦਾ ਵੀ ਗਠਨ ਕੀਤਾ ਗਿਆ ਹੈ। ਤਾਂ SIT ਦੇ ਗਠਨ ਤੋਂ ਬਾਅਦ ਜਦੋਂ ਮਾਮਲਾ ਦਰਜ ਹੁੰਦਾ ਹੈ ਤਾਂ ਲਗਾਤਾਰ ਮੁਸਤਫ਼ਾ ਪਰਿਵਾਰ ਦੇ ਵੱਲੋਂ ਜਿਹੜਾ ਆਪਣਾ ਪੱਖ ਵੀ ਆ ਕੇ ਸਾਹਮਣੇ ਰੱਖਿਆ ਜਾਂਦਾ, ਪਰ ਇਸ ਸਭ ਦੇ ਦਰਮਿਆਨ ਹੁਣ ਅਕਿਲ ਅਖਤਰ ਦੀ ਧਰਮ ਪਤਨੀ ਦਾ ਬਿਆਨ ਵੀ ਸਾਹਮਣੇ ਆਇਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਉਹ ਦਾ ਦਰਦ ਵੀ ਜਿਹੜਾ ਹੈ ਝਲਕਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਸਾਬਕਾ DGP ਮੁਹੱਮਦ ਮੁਸਤਫ਼ਾ ਦੀ ਨੂੰਹ ਦਾ ਹੁਣ ਪ੍ਰਤੀਕਿਰਿਆ ਸਾਹਮਣੇ ਆਈ ਹੈ ਤੇ ਉਸ ਦੇ ਵੱਲੋਂ ਕਿਹਾ ਗਿਆ ਹੈ ਕਿ ਮੌਤ ਤੋਂ ਬਾਅਦ ਅਕਿਲ ਅਖਤਰ ਨੂੰ ਇੱਕ ਖਲਨਾਇਕ ਵਜੋਂ ਬਣਾ ਦਿੱਤਾ ਗਿਆ ਹੈ ਤੇ ਉਸ ਦੀ ਇਮੇਜ ਜਿਹੜੀ ਹੈ ਖਰਾਬ ਕੀਤੀ ਜਾ ਰਹੀ ਹੈ। ਤਾਂ ਇਹ ਬਿਆਨ ਜਿਹੜਾ ਅਕਿਲ ਅਖਤਰ ਦੀ ਧਰਮ ਪਤਨੀ ਜੈਨਬ ਅਖਤਰ ਦੇ ਵੱਲੋਂ ਦਿੱਤਾ ਗਿਆ ਹੈ। ਉਸਨੇ ਕਿਹਾ ਕਿ ਸਿਸਟਮ ਨੇ ਸਾਨੂੰ ਨਿਰਾਸ਼ ਕੀਤਾ ਹੈ, ਅਸੀਂ ਲਗਾਤਾਰ ਅਕਿਲ ਨੂੰ ਸੁਧਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ ਤੇ ਸਿਸਟਮ ਨੇ ਸਾਨੂੰ ਜਿਹੜਾ ਹੈ ਚੰਗੀ ਤਰ੍ਹਾਂ ਨਕੇਲ ਨਸ਼ੇ ਦੇ ਉੱਤੇ ਨਹੀਂ ਕੱਸੀ, ਜਿਸ ਕਰਕੇ ਅਕਿਲ ਇਸ ਦਲਦਲ ਦੇ ਵਿੱਚ ਧੱਸਦਾ ਗਿਆ ਹੈ। ਇਸ ਦੇ ਨਾਲ ਹੀ ਉਸਨੇ ਕਿਹਾ ਕਿ ਅਕਿਲ ਦੀ ਮੌਤ ਦੇ ਉੱਤੇ ਸਿਆਸਤ ਵੀ ਪੂਰੇ ਜ਼ੋਰਾਂ ਤੇ ਕੀਤੀ ਜਾ ਰਹੀ ਹੈ। ਅਕਿਲ ਨੂੰ ਇੱਕ ਖਲਨਾਇਕ ਦੇ ਵਜੋਂ ਪੇਸ਼ ਕੀਤਾ ਜਾ ਰਿਹਾ ਹੈ ਤੇ ਅਕਿਲ ਦੇ ਉੱਤੇ ਕਈ ਤਰੀਕੇ ਦੇ ਦੋਸ਼ ਜਿਹੜਾ ਨੇ ਮੜੇ ਜਾ ਰਹੇ ਨੇ। ਉਸ ਦੇ ਨਾਲ ਹੀ ਅਕਿਲ ਦੀ ਧਰਮ ਪਤਨੀ ਜੈਨਬ ਨੇ ਕਿਹਾ ਕਿ ਮੈਨੂੰ ਮੇਰੇ ਪਤੀ ਦਾ ਸ਼ਾਂਤੀ ਨਾਲ ਸੋਗ ਵੀ ਜਿਹੜਾ ਹੈ ਉਹ ਨਹੀਂ ਕਰਨ ਦਿੱਤਾ ਜਾ ਰਿਹਾ। ਉਸਨੇ ਕਿਹਾ ਕਿ ਮੈਂ ਸਿਰਫ 34 ਸਾਲ ਦੀ ਉਮਰ ਦੇ ਵਿੱਚ ਆਪਣਾ ਪਤੀ ਗਵਾ ਦਿੱਤਾ ਹੈ, ਤਾਂ ਕੋਈ ਵੀ ਮੇਰਾ ਦੁੱਖ ਜਿਹੜਾ ਉਹ ਨਹੀਂ ਸਮਝ ਰਿਹਾ, ਸਿਰਫ ਜਿਹੜਾ ਮੈਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਤਾਂ ਹੁਣ ਇਸ ਸਭ ਦੇ ਦਰਮਿਆਨ ਮੁਹੰਮਦ ਮੁਸਤਫ਼ਾ ਦੀ ਨੂੰਹ ਤੇ ਅਕਿਲ ਅਖਤਰ ਦੀ ਧਰਮ ਪਤਨੀ ਦਾ ਬਿਆਨ ਵੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਉਸਨੇ ਕਿਹਾ ਕਿ ਮੇਰੇ ਪਤੀ ਦਾ ਸ਼ਾਂਤੀ ਦੇ ਨਾਲ ਸੋਗ ਵੀ ਜਿਹੜਾ ਹੈ ਉਹ ਨਹੀਂ ਕਰਾਉਣ ਦਿੱਤਾ ਜਾ ਰਿਹਾ, ਮੇਰੇ ਪਤੀ ਦਾ ਕਰੈਕਟਰ ਅਸੈਸੀਨੇਸ਼ਨ ਕੀਤਾ ਜਾ ਰਿਹਾ, ਮੇਰੇ ਤੇ ਵੀ ਜਿਹੜਾ ਨੇ ਮੇਰੇ ਚਰਿੱਤਰ ਤੇ ਵੀ ਸਵਾਲ ਜਿਹੜਾ ਨੇ ਉਹ ਚੱਕੇ ਜਾ ਰਹੇ ਨੇ। ਉਸਨੇ ਕਿਹਾ ਕਿ ਮੇਰੇ ਤੇ ਵੀ ਕਈ ਝੂਠੇ ਇਲਜ਼ਾਮ ਜਿਹੜਾ ਨੇ ਉਹ ਲਗਾਏ ਜਾ ਰਹੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਵੀਡੀਓ ਦੇ ਵਿੱਚ ਅਕਿਲ ਅਖਤਰ ਦੇ ਵੱਲੋਂ ਇਲਜ਼ਾਮ ਲਗਾਇਆ ਗਿਆ ਸੀ ਕਿ ਉਸਦੇ ਪਿਤਾ ਮੁਹੰਮਦ ਮੁਸਤਫ਼ਾ ਦਾ ਉਸਦੀ ਹੀ ਧਰਮ ਪਤਨੀ ਦੇ ਨਾਲ ਨਜਾਇਜ਼ ਸੰਬੰਧ ਜਿਹੜਾ ਨੇ ਉਹ ਚੱਲ ਰਹੇ ਨੇ। ਤਾਂ ਉਸ ਦਾ ਵੀ ਜ਼ਿਕਰ ਅਕਿਲ ਅਖਤਰ ਦੀ ਧਰਮ ਪਤਨੀ ਦੇ ਵੱਲੋਂ ਕੀਤਾ ਗਿਆ। ਉਸਨੇ ਕਿਹਾ ਕਿ ਮੇਰਾ ਵੀ ਇੱਕ ਜਿਹੜਾ ਇਸ ਪੂਰੇ ਮਸਲੇ ਦੇ ਵਿੱਚ ਕਰੈਕਟਰ ਜਾਂ ਕਹਿ ਦਈਏ ਕਿਰਦਾਰ ਖਰਾਬ ਕੀਤਾ ਜਾ ਰਿਹਾ। ਉਸਨੇ ਕਿਹਾ ਕਿ ਮੇਰੇ ਪਤੀ ਨੂੰ ਜਾਣਬੁੱਝ ਕੇ ਜਿਹੜਾ ਇੱਕ ਖਲਨਾਇਕ ਦੇ ਵਜੋਂ ਪੇਸ਼ ਕੀਤਾ ਜਾ ਰਿਹਾ ਹੈ। ਇਸ ਪੂਰੇ ਮਸਲੇ ਦੇ ਉੱਤੇ ਜਿਹੜਾ ਸਾਡੀ ਛਵੀ ਵੀ ਖਰਾਬ ਕੀਤੀ ਜਾ ਰਹੀ ਹੈ ਤੇ ਸਿਆਸੀ ਰੋਟੀਆਂ ਵੀ ਜੰਮ ਕੇ ਸੇਕੀਆਂ ਜਾ ਰਹੀਆਂ ਨੇ। ਇਸ ਦੇ ਨਾਲ ਹੀ ਉਸਨੇ ਕਿਹਾ ਕਿ ਅਕਿਲ ਅਖਤਰ ਨੂੰ ਖਲਨਾਇਕ ਵਜੋਂ ਪੇਸ਼ ਕੀਤਾ ਜਾ ਰਿਹਾ ਹੈ, ਜਦਕਿ ਅਖਿਲ ਇੱਕ ਚੰਗਾ ਪਿਤਾ ਤੇ ਚੰਗਾ ਪਤੀ ਸੀ। ਪਰ ਨਾਲ ਦੀ ਨਾਲ ਸਿਸਟਮ ਦੇ ਨਾਲ ਵੀ ਨਾਰਾਜ਼ਗੀ ਜਿਹੜੀ ਹੈ ਅਕਿਲ ਅਖਤਰ ਦੀ ਧਰਮ ਪਤਨੀ ਜੈਨਬ ਅਖਤਰ ਵੱਲੋਂ ਜਤਾਈ ਗਈ ਹੈ। ਉਸਨੇ ਕਿਹਾ ਕਿ ਸਿਸਟਮ ਆਪਣਾ ਕੰਮ ਚੰਗੀ ਤਰੀਕੇ ਨਾਲ ਕਰਦਾ ਤਾਂ ਸਾਡੇ ਦੇ ਉੱਤੇ ਅੱਜ ਇਹ ਦਿਨ ਨਾ ਆਉਂਦੇ।